ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਨੇੜਲੇ ਪਿੰਡ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਇਹ ਘਟਨਾ ਬੀਤੀ ਰਾਤ ਵਾਪਰੀ ਹੈ। ਪਿੰਡ ਨਾਗ ਕਲਾਂ ਦੇ ਵਿੱਚ ਤਾਬੜਤੋੜ ਗੋਲੀਆਂ ਚਲਾ ਕੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਸੰਦੀਪ ਸਿੰਘ ਵਜੋਂ ਹੋਈ ਹੈ, ਜੋ ਕਿ ਆਪਣੀ ਮੀਟ ਦੀ ਦੁਕਾਨ ਤੇ ਬੈਠਾ ਹੋਇਆ ਸੀ। ਇਸ ਦੌਰਾਨ ਦੋ ਨੌਜਵਾਨ ਆਏ, ਜੋ ਕਿ ਮੋਟਰਸਾਈਕਲ ਤੇ ਸਵਾਰ ਸਨ। ਉਹਨਾਂ ਨੇ ਨਾ ਕੁਝ ਪੁੱਛਿਆ ਤੇ ਨਾ ਕੁਝ ਦੱਸਿਆ, ਸਿੱਧਾ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਨਾਲ ਸੰਦੀਪ ਸਿੰਘ ਨਾਮ ਦੇ ਨੌਜਵਾਨ ਦੀ ਮੌਤ ਹੋ ਗਈ। ਇਸ ਹੋਈ ਘਟਨਾ ਨੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਲੋਕ ਸਹਿਮੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਇਸ ਵਾਰਦਾਤ ਨੇ ਮਨਾਂ ਦੇ ਵਿੱਚ ਡਰ ਪੈਦਾ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੁਲਿਸ ਨੂੰ ਹੋਈ ਘਟਨਾ ਦੀ ਸੂਚਨਾ ਦੇ ਦਿੱਤੀ ਗਈ ਹੈ। ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿਆ ਹੈ। ਹੁਣ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਡੈਡ ਬੋਡੀ ਲੈ ਕੇ ਪਹੁੰਚੇ, ਕੀ ਕਹਿਣਾ ਚਾਹੁੰਦੇ? ਬਸ ਮਾੜਾ ਇੱਕ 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 ਮਿੰਟ, ਇੱਕ ਡੈਡ ਬੋਡੀ ਲੈ ਕੇ ਆਏ, ਕਿੱਥੋਂ ਲੈ ਕੇ ਆਏ?
ਮੈਨੂੰ ਇੱਕ ਮਿੰਟ ਐਕਸਰੇ ਕਰਾ ਲੈਣ ਦਿਓ। ਥਾਣੇ ਮਜੀਠੇ ਤੋਂ।
ਹਾਂਜੀ, ਕੀ ਹੋਇਆ?
ਗਨ ਸ਼ਾਟ ਇੰਜਰੀ ਹੈ।
ਹਾਂਜੀ, ਕੀ ਨਾਂ ਕੀ ਜੇ ਮ੍ਰਿਤਕ ਦਾ?
ਸੰਦੀਪ ਸਿੰਘ ਉਰਫ ਸੋਨੂ।
ਹਾਂਜੀ, ਕਿੰਨੀਆਂ ਗੋਲੀਆਂ ਲੱਗੀਆਂ?
ਇੱਕ ਸ਼ਾਟ ਹੁੰਦਾ ਹੈ।
ਹਾਂਜੀ, ਕੀ ਵਜ੍ਹਾ ਕੀ ਹੋਈ? ਕੋਈ ਰੰਜਿਸ਼ ਰੁੰਜਿਸ਼ ਸੀ?
ਇਹ ਬਾਅਦ ਤਫਤੀਸ਼ ਪਤਾ ਚੱਲੂਗਾ, ਤਫਤੀਸ਼ ਜਾਰੀ ਆ, ਕੈਮਰੇ ਖੰਗਾਲੇ ਜਾ ਰਹੇ ਆ।
ਹਾਂਜੀ ਹਾਂਜੀ, ਤੇ ਹੁਣ ਇੱਥੇ ਡੈਡ ਬੋਡੀ ਲੈ ਕੇ ਪਹੁੰਚੇ, ਪੋਸਟਮਾਰਟਮ ਕਰਾ ਰਹੇ?
ਹਾਂ, ਪੋਸਟਮਾਰਟਮ ਕਰਾ।
ਠੀਕ।
ਕੀ ਨਾਮ ਸਰਪੰਚ ਸਾਹਿਬ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਸਰਪੰਚ ਪਿੰਡ ਨਾਗ ਨਵੇਂ।
ਕੀ ਹੋਇਆ ਮਾਮਲਾ ਰਾਤੀ?
ਇਹ ਬੜੀ ਮੰਦਭਾਗੀ ਘਟਨਾ ਹੈ ਜੀ। ਰਾਤੀ ਕੋਈ ਕਰੀਬ ਮੈਨੂੰ ਕੋਈ ਦਸ ਵੱਜ ਕੇ ਅਠਾਰਾਂ ਕੁ ਮਿੰਟ ਦੇ ਫੋਨ ਆਇਆ ਵਾ ਲਗਭਗ, ਮੇਰੇ ਆਪਣੇ ਜਿਹੜਾ ਜਿਹੜੇ ਇਨਸਾਨ ਦੀ ਡੈਥ ਹੋਈ ਸੰਦੀਪ ਸਿੰਘ ਸੋਨੂ ਦੇ, ਉਹਦੇ ਛੋਟੇ ਬ੍ਰਦਰ ਦਾ, ਕਜ਼ਨ ਬ੍ਰਦਰ ਦਾ। ਮੈਨੂੰ ਕਹਿਣ ਲੱਗੇ ਕਿ ਸਰਪੰਚ ਜੀ ਆਇਓ ਦਵਾ ਦਵ ਥੋੜ੍ਹੀ ਜਲਦੀ ਆ ਰਹੇ ਹੋ, ਆਹ ਗੱਲਬਾਤ, ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ। ਜਦੋਂ ਫਿਰ ਅਸੀਂ ਆਏ, ਨਾਲ ਦੀ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ। ਮੌਕੇ ਤੇ ਮਤਲਬ ਐਸਐਚਓ ਮਜੀਠਾ ਹਰਜਿੰਦਰ ਸਿੰਘ ਏਐਸਆਈ, ਡਿਪਟੀ ਸਾਹਿਬ ਜਿਹੜੇ ਸਾਡੇ ਸੁਖਮਿੰਦਰ ਜੀ ਨਵੇਂ ਜਿਹਨਾਂ ਚਾਰਜ ਲਿਆ, ਉਹ ਵੀ ਫੋਰੈਂਸਿਕ ਦੀ ਟੀਮ ਵੀ ਆ ਗਈ ਹੈ ਮੌਕੇ ਤੇ। ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ, ਮਤਲਬ ਸਾਰੀਆਂ ਟੀਮਾਂ ਰੁੱਝੀਆਂ ਇਹ ਕੰਮ ਦੇ ਵਿੱਚ। ਤੇ ਅਸੀਂ ਪ੍ਰਸ਼ਾਸਨ ਅਗਾੜੀ ਸਾਡੀ ਅਪੀਲ ਆ ਕਿ ਇਹ ਜਲਦ ਤੋਂ ਜਲਦ ਜਿਹੜੀਆਂ ਇਹ ਮੰਦਭਾਗੀਆਂ ਘਟਨਾ ਹੋਣ ਡੀਆਂ ਵਾ, ਇਹਨਾਂ ਨੂੰ ਰੋਕਿਆ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕੀ ਸਰਪੰਚ ਸਾਹਿਬ ਤੁਹਾਨੂੰ, ਕੀ ਮਾਮਲਾ ਕੀ ਹੋਇਆ ਇਹਦਾ?
ਇਹ ਤਾਂ ਜੀ ਹੁਣ ਜਿਵੇਂ ਜਿਵੇਂ ਅਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗਾ, ਉਹਦੇ ਵਿੱਚ ਸਾਹਮਣੇ ਆਊਗਾ। ਅਜੇ ਤੱਕ ਤੇ ਕੋਈ ਸ਼ਾਮੀ ਕੱਲ੍ਹ ਆਂਦੇ ਵੀ ਥੋੜੀ ਜਿਹੀ ਇਹਨਾਂ ਬੰਦੇ ਦੇ ਤੋਪਾਈ ਹੋਈ ਕਿਸੇ ਨਾਲ, ਤੇ ਉਦੋਂ ਬਾਅਦ ਥੋੜੀ ਦੇਰ ਬਾਅਦ ਇਹ ਬੰਦੇ ਡੈਥ ਹੋ ਜਾਂਦੀ ਆ। ਉਹ 'ਚ ਸੱਚਾਈ ਕੀ ਆ, ਇਹ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਹਿੱਸਾ ਵਾ। ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ। ਉਹ ਬੰਦਾ ਪਹਿਲਾਂ ਵੀ ਸ਼ਾਇਦ ਇਨਵੋਲਵ ਹੈਗਾ ਵਾ ਗਲਤ ਕੰਮਾਂ ਦੇ ਵਿੱਚ।
ਕੀ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਨੇ ਹੋਏਗਾ ਕਿ ਜਾਂ ਕੋਈ ਬਾਹਰ ਦਾ ਬੰਦਾ?
ਨਹੀਂ, ਇਹਦੇ ਬਾਰੇ ਨਹੀਂ ਜੀ ਕੋਈ ਕਹਿਣਾ, ਜਲਦਬਾਜ਼ੀ ਹੋਊਗੀ। ਇਹ ਤੇ ਜਿਵੇਂ ਜਿਵੇਂ ਸਮੇਂ ਦੇ ਨਾਲ ਪਰਤਾਂ ਖੁੱਲਣਗੀਆਂ ਫਿਰ ਪਤਾ ਲੱਗੂਗਾ।
ਮੈਂ ਸੰਦੀਪ ਨਾਂ ਦਾ ਵਿਅਕਤੀ ਸੀ, ਨਾਗ ਨਵੇਂ ਦਾ, ਥਾਣੇ ਮਜੀਠੇ 'ਚ ਪੈਂਦਾ। ਉਹਦੀ ਰਾਤ ਕਰੀਬ ਦ- ਤੇਰਾਂ ਤਰੀਕ ਨੂੰ ਦਸ ਵਜੇ ਕੋਈ ਅਣਪਛਾਤੇ ਵਿਅਕਤੀ ਵੱਲੋਂ ਆਣ ਕੇ ਹੱਤਿਆ ਕਰ ਦਿੱਤੀ ਗਈ ਹੈ, ਜਿਹਦਾ ਪਰਚਾ ਦਰਜ ਰਜਿਸਟਰ ਕਰਕੇ ਉਹਦਾ ਪੋਸਟਮਾਰਟਮ ਕਰਵਾ।